ਸੁਖਵਿੰਦਰ ਦੀ ਕਿਆਰੀ ਵਿੱਚੋਂ ਲਿਆਵਾਂ। ਨਹੀਂ, ਫੁੱਲਾਂ ਨੂੰ ਤੋੜੋ ਨਾ, ਅਗਰ ਕੋਈ ਨੀਚੇ ਗਿਰਿਆ ਉਹਨੂੰ ਚੁੱਕੋ, ਕਿਉਂਕਿ ਫੁੱਲ ਜਿਹੜੇ ਨੇ ਖਿੜੇ ਹੋਏ ਹੀ ਸੋਹਣੇ ਲੱਗਦੇ ਨੇ।
ਵਧੀਆ ਜੀ ਬਣਾ।
ਹਾਂ, ਲੈ ਭਾਈ, ਆਹ ਸਾਡੀ ਭੈਣ ਕਹਿੰਦੀ ਵੀ ਕਿਆਰੀਆਂ ਇੰਨਾ ਮਾੜਾ ਮੋਟਾ ਕੰਮ ਕਰੋ ਵੀ ਤੁਹਾਡੇ ਸਮਾਂ
ਸਾਰੇ ਰਲ ਕੇ ਕੰਮ ਕਰੋ।
ਸਗੋਂ ਐਕਸਰਸਾਈਜ਼ ਇਹਦੇ ਨਾਲ ਹਾਰਟ, ਜਦੋਂ ਸਾਡੀਆਂ ਬਾਹਾਂ ਹਿਲਦੀਆਂ ਨੇ, ਸਾਡੇ ਹਾਰਟ ਦੀ ਐਕਸਰਸਾਈਜ਼ ਹੁੰਦੀ ਹੈ।
ਸੈਰ ਕਰਨ ਨਾਲੋਂ ਮਿਹਨਤ ਕਰੋ।
ਹਾਂਜੀ ਹਾਂ, ਇਹਨਾਂ ਨੂੰ ਬੜਾ ਸ਼ੌਂਕ ਹੈ ਕੰਮ ਕਰਨੇ ਦਾ, ਮੈਂ ਕਿਹਾ ਕਰੋ ਤੁਸੀਂ ਵੀ।
ਇਹ ਕਿਆਰੀ ਬਣਾ ਰਹੇ ਨੇ, ਕਹਿੰਦੇ ਇੱਥੇ ਕੱਲ ਨੂੰ ਕੁਝ ਹੁਣ ਜਿੱਦਾਂ ਪਹਾੜੀ ਲਸਣ ਬੀਜਦੇ ਹੋਗੇ ਕੁਝ।
ਹਾਂਜੀ, ਹਾਂਜੀ।
ਹਾਂਜੀ।
ਹਲਦੀ।
ਅੱਛਾ, ਹਲਦੀ, ਕੱਚੀ ਹਰੀ ਹਲਦੀ ਦੇ ਬੂਟੇ ਪਹਿਲਾਂ ਲੱਗੇ ਹੋਏ ਨੇ, ਪਰ ਹਲਦੀ ਕਿਸੇ ਵੀ ਮੌਸਮ 'ਚ ਲੱਗ ਜਾਂਦੀ ਹੈ। ਕਹਿੰਦੇ ਬਹੁਤ ਹੀ ਜਿਹੜੀ ਅੱਗੇ ਅੱਗੇ ਹੁੰਦੀ ਹੈ। ਉਧਰ ਸਰੋਂ ਗਡਾਈ ਹੋਈ ਹੈ।
ਹਾਂਜੀ ਹਾਂ।
ਠੀਕ ਹੈ। ਸਰੋਂ ਜਿੱਦਾਂ ਤੋੜੀਆ ਹੈ ਨਾ, ਤੋੜੀਆ ਪਹਿਲਾਂ ਅਗੇਤਾ ਬੀਜਿਆ ਜਾਂਦਾ ਹੈ, ਰਾਈ ਹੈ, ਹਨਾ, ਰੇਲੀ ਹੈ, ਤੇ ਅੱਜ ਕੱਲ ਤਾਂ ਪਾਲਕ ਸਰੋਂ, ਗੋਭੀ ਸਰੋਂ, ਸਰੋਂ ਦੀਆਂ ਕਿਸਮਾਂ ਬਹੁਤ ਆ ਗਈਆਂ ਨੇ।
ਹਾਂਜੀ, ਆਪਾਂ ਨੇ ਸਾਰੇ ਤਰ੍ਹਾਂ ਦੀ ਲਾ ਲਈ।
ਇਹਨਾਂ ਨੇ ਮਤਲਬ ਕਹਿੰਦੇ ਵੀ ਇਹ ਕਹੀ ਜਿਹੜੀ ਬੜੀ ਹੀ ਵਧੀਆ, ਛੋਟੀ ਦੀ ਛੋਟੀ, ਇਹ ਲੇਡੀਜ਼ ਵੀ ਇਹਨੂੰ ਆਸਾਨੀ ਦੇ ਨਾਲ ਜਿਹੜੀ ਹੈ ਯੂਜ਼ ਕਰ ਸਕਦੀਆਂ ਹਨ, ਠੀਕ ਹੈ, ਇਸ ਕਰਕੇ ਹਾਂ, ਐ ਤਾਂ ਅਸੀਂ ਹੁਣ ਖਾਂਦੇ ਪੀਂਦੇ ਆ, ਸਾਡੀਆਂ ਸਿਹਤਾਂ ਵੀ ਸਰੋਤਿਆਂ ਨੂੰ ਦਿਖ ਰਹੀਆਂ ਨੇ, ਹੈਨਾ। ਇਹਨੂੰ ਮਤਲਬ ਪਹਿਲਾਂ ਪਾਣੀ ਦਿੱਤਾ ਜਾਊਗਾ। ਇਹ ਹਲੇ ਥੋੜੀ ਹਾਰਡ ਹੈ ਜ਼ਮੀਨ, ਪਾਣੀ ਦੇ ਕੇ ਜਦੋਂ ਇਹ ਪੋਲੀ ਹੋ ਜਾਏਗੀ ਥੋੜੀ, ਪਾਣੀ ਵਿੱਚ ਰਚ ਜਾਏਗਾ, ਜਿਹਨੂੰ ਆਪਾਂ ਕਹਿੰਦੇ ਬੱਤਰ ਜੀ ਆ ਗਈ, ਫੇਰ ਬੀਜਿਆ ਜਾਂਦਾ। ਫੇਰ ਇਹਨੂੰ ਕਹੀ ਮਾਰ ਕੇ ਚੰਗੀ ਤਰ੍ਹਾਂ ਕਹੀ ਦੇ ਨਾਲ ਖੁਦਾਈ ਕਰਕੇ ਖੁਰਪੀ ਨਾਲ, ਕਹੀ ਦੇ ਨਾਲ, ਫਿਰ ਉਹਨੂੰ ਚੰਗੀ ਤਰ੍ਹਾਂ ਬੱਤਰ ਵਿੱਚ ਰੂੜੀ ਪਾ ਕੇ ਮਿਕਸ ਕਰਕੇ ਫਿਰ ਬੱਤਰ ਆਉਣ ਤੇ ਜਿਹੜੇ ਹੈ ਵਿੱਚ ਬੀਜ ਬੀਜੇ ਜਾਂਦੇ ਨੇ। ਧੁੱਪਾਂ ਦੇ ਵਿੱਚ ਸੂਰਜ ਦੀ ਰੋਸ਼ਨੀ ਵੀ ਭਾਲਦੇ ਨੇ ਪੌਦੇ, ਹਨਾ, ਹਵਾ, ਇਸ ਕਰਕੇ ਹੀ ਪ੍ਰਫੁੱਲਤ ਨੇ। ਬਹੁਤ ਹੀ ਸੋਹਣੇ। ਤੇ ਘੁਮਾ ਦਿਓ ਸਾਰੇ, ਬਹੁਤ ਹੀ ਵਧੀਆ। ਸ਼ੁਕਰ ਦਾਤੇ ਦਾ।
ਸਾਡੀ ਰਾਣੋ ਭੈਣ ਜੀ ਦਾ।
ਸਭ ਤੋਂ ਸਾਡੀ ਭੈਣ ਜੀ ਦਾ, ਰਾਣੋ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਉਹਨਾਂ ਨੇ ਸਾਡੇ ਵਾਸਤੇ ਟਾਈਮ ਕੱਢਿਆ।
ਕੱਢਿਆ, ਨਾਲ ਜੋੜ ਕੇ ਰੱਖਦੇ ਆ ਸਭ ਨੂੰ ਔਰ ਹਸਾਂਦੇ।
ਇਹ ਮੈਨੂੰ ਲੈਣ ਗਏ ਘਰ, ਕਹਿੰਦੇ ਕਿੰਨੇ ਦਿਨ ਹੋ ਗਏ ਵੀ ਕੀ ਗੱਲ ਹੁਣ ਕੋਈ ਪਾਰਕ ਵਿੱਚ ਵੀ ਨਹੀਂ ਆ ਰਹੇ ਤੇ ਵੀਡੀਓ ਵੀ ਕਿੰਨੇ ਦਿਨ ਹੋ ਗਏ ਕੋਈ ਲੇਟੈਸਟ ਨਹੀਂ ਬਣਾਈ ਨਵੀਂ। ਤੇ ਇੰਨੇ ਪਿਆਰ ਦੇ ਨਾਲ ਗਈਆਂ ਮੇਰੀਆਂ ਭੈਣਾਂ ਤੇ ਮੇਰੇ ਕੁਝ ਸ਼ਡਿਊਲ ਬਿਜ਼ੀ ਚੱਲ ਰਹੇ ਸੀ ਤੇ ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਆਪਾਂ ਹੁਣੇ ਚੱਲਦੇ ਆਂ ਤੇ ਹੁਣੇ ਕਿਉਂ ਨਾ ਇਕੱਠੇ ਹੋਈਏ, ਬਾਕੀ ਹੋਰ ਭੈਣਾਂ ਵੀ ਹਾਜ਼ਰ ਹੋਣਗੀਆਂ। ਹਲੇ ਅਸੀਂ ਤਿੰਨ ਚਾਰ ਹੀ ਭੈਣਾਂ ਇਕੱਠੀਆਂ ਬਸ ਹੋਈਆਂ ਤੇ ਬਹੁਤ ਆਪਾਂ ਅੱਛੀਆਂ ਅੱਛੀਆਂ ਗੱਲਾਂ ਕਰਿਆ ਕਰਾਂਗੇ, ਹਨਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ ਪਿਆਰੇ ਸਰੋਤਿਓ, ਬਹੁਤ ਪਿਆਰੇ ਸਰੋਤਿਆਂ ਦਾ ਧੰਨਵਾਦ ਤੇ ਸਾਡੀਆਂ ਭੈਣਾਂ ਦਾ ਧੰਨਵਾਦ।